ਜਹਤ ਦਾਨ ਨਹੀਂ ਸਕਣ ਅੰਦਰ ਬਸ ਸੈਟਿੰਗ ਹੈ ਬਿਲਕੁਲ ਹਾਂ ਸੈਟਿੰਗ ਹੈ ਨਹੀਂ ਸਮਝਣਾ ਹਾਂ ਐਸਐਸਪੀ ਸਰ ਨਾਲ ਨਹੀਂ ਗੱਲ ਹੋਈ ਅੱਛਾ ਹਾਂ ਨਮਸਕਾਰ ਦੋਸਤੋ ਮੈਂ ਕਰਨਵਰਸਿਸ ਲੈ ਕੇ ਹਾਜ਼ਰਾਂ ਕਰੰਟ ਸ਼ੂ ਕਰੰਟ ਸ਼ੂ ਵਿੱਚ ਗੱਲ ਕਰਦੇ ਆਂ ਸ਼ਹਿਰ ਸੰਗਰੂਰ ਦੀ ਪਿਛਲੇ ਦਿਨੀ A1 ਪੰਜਾਬੀ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ ਜਿਸ ਦੇ ਅੰਦਰ ਨਸ਼ਾ ਛਡਾਓ ਕੇਂਦਰ ਦੇ ਅੰਦਰ ਨਸ਼ਾ ਛਡਾਇਆ ਨਹੀਂ ਬਲਕਿ ਨੌਜਵਾਨਾਂ ਨੂੰ ਨਸ਼ਾ ਲਗਾਇਆ ਜਾ ਰਿਹਾ ਸੀਗਾ ਜੀ ਹਾਂ ਇੱਕ ਖਬਰ A1 ਪੰਜਾਬੀ ਨੇ ਨਸ਼ਰ ਕੀਤੀ ਜਿਸ ਦੇ ਵਿੱਚ ਦਿਖਾਇਆ ਗਿਆ ਸੀਗਾ ਕਿ 30 ਤੋਂ 35 ਨੌਜਵਾਨ ਮੌਕੇ ਦੇ ਉੱਪਰ ਇੱਥੇ ਪਾਏ ਗਏ ਸਨ ਜੋ ਕਿ ਨਸ਼ਾ ਛਡਾਣ ਵਾਸਤੇ ਲਿਆਂਦੇ ਗਏ ਸਨ ਪਰੰਤੂ ਇਹਨਾਂ ਨੂੰ ਨਸ਼ਾ ਲਵਾਇਆ ਜਾ ਰਿਹਾ ਸੀਗਾ ਤੇ ਪੁਲਿਸ ਦੀ ਮਦਦ ਦੇ ਨਾਲ ਇਸ ਨਸ਼ਾ ਛਡਾਓ ਕੈਂਪ ਦੇ ਵਿੱਚੋਂ ਇਸ ਨੌਜਵਾਨਾਂ ਨੂੰ ਇਹਨਾਂ ਨੌਜਵਾਨਾਂ ਨੂੰ ਰਿਹਾ ਕਰਵਾਇਆ ਗਿਆ ਸੀਗਾ ਤੇ ਇਹ ਨਸ਼ਾ ਛਡਾਓ ਕੈਂਪ ਬੰਦ ਕਰਵਾ ਦਿੱਤਾ ਗਿਆ ਸੀ ਲੇਕਿਨ ਕੁਝ ਦਿਨਾਂ ਬਾਅਦ ਹੀ ਉਸੇ ਸਥਾਨ ਦੇ ਉੱਪਰ ਉਸੇ ਨਸ਼ਾ ਛਡਾਓ ਕੈਂਪ ਜਿੱਥੇ ਲੱਗਾ ਸੀ ਉਸੇ ਸਥਾਨ ਦੇ ਉੱਪਰ ਇੱਕ ਹੋਟਲ ਖੁੱਲ ਜਾਂਦਾ ਜਿਸ ਦਾ ਨਾਮ ਰੱਖਿਆ ਜਾਂਦਾ ਜਸ਼ਨ ਇਸ ਜਸ਼ਨ ਹੋਟਲ ਦੇ ਵਿੱਚ ਕਿਸ ਤਰ੍ਹਾਂ ਦੇ ਜਸ਼ਨ ਮਨਾਏ ਜਾ ਰਹੇ ਨੇ ਇਹ ਤੁਹਾਨੂੰ ਦਿਖਾਵਾਂਗੇ ਅਸੀਂ ਅੱਜ ਦੀ ਰਿਪੋਰਟ ਦੇ ਵਿੱਚ ਸਾਨੂੰ ਇੱਕ ਜਾਣਕਾਰੀ ਮਿਲੀ ਸੀ ਗੁਪਤ ਸੂਚਨਾ ਦੇ ਆਧਾਰ ਦੇ ਉੱਪਰ ਕਿ ਇੱਥੇ ਪ੍ਰੇਮੀ ਜੋੜੇ ਆ ਕੇ ਰੰਗ ਰੌਲੇ ਮਨਾਉਂਦੇ ਹੋਏ ਸ਼ਰਿਆਮ ਦਿਖਾਈ ਦਿੰਦੇ ਹਨ ਉਸ ਦੇ ਚੱਲਦੇ ਹੋਏ ਏਵਨ ਪੰਜਾਬੀ ਨੇ ਪੂਰੀ ਸੱਚਾਈ ਦੀ ਤਹਿ ਤੱਕ ਜਾਣ ਲਈ ਇਸ ਹੋਟਲ ਦਾ ਕੀਤਾ ਸਟ੍ਰਿੰਗ ਆਪਰੇਸ਼ਨ ਪਹਿਲਾਂ ਤੁਸੀਂ ਵੇਖੋ ਸਟ੍ਰਿੰਗ ਆਪਰੇਸ਼ਨ ਜਿਸ ਦੇ ਵਿੱਚ ਕਿਸ ਤਰ੍ਹਾਂ ਪ੍ਰੇਮੀ ਜੋੜਿਆਂ ਨੂੰ ਕੁਝ ਰੁਪਈਆ ਦੇ ਅੰਦਰ ਘੰਟਿਆਂ ਬਦੀ ਪੈਸੇ ਲੈ ਕੇ ਰੂਮ ਦਿੱਤੇ ਜਾਂਦੇ ਨੇ ਯਾਨੀ ਕਿ ਕਮਰੇ ਦਿੱਤੇ ਜਾਂਦੇ ਨੇ ਖਾਣੇ ਨੂੰ ਕੀ ਹੈ ਖਾਣੇ ਦਾ ਨਹੀਂ ਲੋਕਾ ਜਿਹਾ ਸੁਣਵਾਉਂਦਾ ਕੋਫੀ ਹੈ ਨਹੀਂ ਕੋਫੀ ਦਿੱਤੀ ਨਹੀਂ ਜਿਹੜੇ ਪਰ ਰੂਮ ਹਾਰੂ ਨਾ ਜਾਏ ਕਿ ਬਤਾ ਆਪਣਾ ਮੇਰੇ ਆਧਾਰ ਪਾਇਆ ਦੋ ਘੰਟੇ ਸੋ ਅਭੀ ਲੈਣਾ ਕੋਈ ਨਹੀਂ ਦੇ ਦੇਂਗੇ ਤੁਹਾਨੂੰ ਕਮਰੇ ਅਗਰ ਅਸੀਂ ਵਾਲੇ ਰੂਮ ਭਰਦੇ ਠੀਕ ਹੈ

ये अपना अपने अपना होटल भी अपना सारा पत्रकारों से वो करवा दिया अपना ये देखो ठीक है ठीक है जैसा होटल अब लगा लो जैसा यहीं पे मिलना पड़ा वहाँ तो रास्ता खराब है वो तो रोड खराब है ये क्या तो पूछ लिया होता ना पहले थे यहीं पर बुला लिया ਕਰ ਰਹੇ ਨਾ ਨਾ ਭੈਂਟ ਤੱਕ ਜਿੱਥੇ ਤੇਰਾ ਬੌਸ ਹੀ ਆ ਕੇ ਕਹਿੰਦਾ ਕੀ ਹੋ ਰਿਹਾ ਨਾ ਨਾ ਫਿਰ ਹੋਰ ਹੋਰ ਆਹ ਯਹਾਂ ਤੇ ਪੋਲਿਟਿਕਲ ਫੰਦੋਸੇ ਮਿਲਨੇ ਆ ਬੇਇੱਜ਼ਤੀ ਨਾ ਹੋ ਜਾਏ ਕੋਈ ਨਹੀਂ ਜੇ ਬੇਇੱਜ਼ਤੀ ਹੋ ਗਈ ਮੋੜ ਛੱਡ ਕੇ ਵਿਕਤਾਜੀਤ ਬਤਾ ਦੇਣਾ ਪਹਿਲੀ ਵਾਰ ਹੈ ਹਾਂ ਡਰ ਲੱਗ ਰਿਹਾ ਨਹੀਂ ਸਾਰੇ ਆ ਕੇ ਰਹਿੰਦੇ ਨੇ ਨਾ ਨਾ ਕੋਈ ਸਿਪਾਹੀ ਆ ਕੇ ਖੜਾ ਹੋਵੇ ਇੱਥੇ ਨਾ ਨਾ

ਸੋ ਤੁਸੀਂ ਦੇਖਿਆ ਇਸ ਸਟ੍ਰਿੰਗ ਆਪਰੇਸ਼ਨ ਦੇ ਵਿੱਚ ਕਿਸ ਤਰ੍ਹਾਂ ਸਾਡੀ ਟੀਮ ਜਾ ਕੇ ਕਮਰਾ ਲੈਂਦੀ ਹੈ ਤੇ ਉਸ ਨੂੰ ਕਮਰਾ ਦੇ ਦਿੱਤਾ ਜਾਂਦਾ ਹੈ ਲੇਕਿਨ ਸਾਡੀ ਟੀਮ ਤੋਂ ਇਲਾਵਾ ਇੱਥੇ ਹੋਰ ਵੀ ਕਈ ਜੋੜੇ ਸਨ ਜੋ ਕਿ ਇੱਥੇ ਰੰਗ ਰਾਲੀਆਂ ਮਨਾ ਰਹੇ ਸਨ ਕਈ ਜੋੜੇ ਤਾਂ ਸਾਡੀ ਟੀਮ ਦੇ ਜਾਣ ਤੋਂ ਬਾਅਦ ਦੌੜ ਗਏ ਤੇ ਕਈ ਜੋੜੇ ਕਮਰੇ ਵਿੱਚ ਹੀ ਬੰਦ ਰਹੇ ਤੇ ਕਈ ਜੋੜਿਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਇੱਕ ਜੋੜੇ ਨਾਲ ਗੱਲਬਾਤ ਵੀ ਹੋਈ ਹੈ ਉਹਨਾਂ ਪੰਜਾਬੀ ਟੀਮ ਦੀ ਉਹ ਵੀ ਤੁਹਾਨੂੰ ਦਿਖਾਵਾਂਗੇ ਇੱਥੇ ਦੱਸਣਾ ਹੋਵੇਗਾ ਕਿ ਜਦੋਂ ਏਵਨ ਪੰਜਾਬੀ ਟੀਮ ਨੇ ਇਸ ਜੋੜ ਨਾਲ ਗੱਲਬਾਤ ਕੀਤੀ ਤੇ ਇਸ ਜੋੜ ਨੇ ਬਿਲਕੁਲ ਕਬੂਲਿਆ ਕਿ ਜੋ ਕੁਝ ਅਸੀਂ ਕਰ ਰਹੇ ਹਾਂ ਉਹ ਗਲਤ ਹੈ ਪਹਿਲਾਂ ਤੁਸੀਂ ਉਹ ਗੱਲਬਾਤ ਸੁਣਾਓ ਮੈਂ ਆਪਣੇ ਡੇਰੇ ਕਾਕੀ ਤੋਂ ਡੇਰੇ ਕਾਕੀ ਤੋਂ ਪਹਿਲਾਂ ਵੀ ਆਏ ਤੁਸੀਂ ਇੱਥੇ ਨਹੀਂ ਜੀ ਫਸਟ ਟਾਈਮ ਗਲਤ ਕਰ ਰਹੇ ਸੀ ਜਾਂ ਠੀਕ ਕਰ ਰਹੇ ਸੀ ਇਹ ਤਾਂ ਉਹ ਕਰੂੰਗੀ ਹੈ ਸਰ ਸੋ ਕਿਸੇ ਵੀ ਲੜਕੀ ਦੀ ਅਸੀਂ ਸ਼ਕਲ ਦਿਖਾ ਕੇ ਉਹਦਾ ਜਿਹੜਾ ਹੈਗਾ ਸਮਾਜ ਦੇ ਵਿੱਚ ਰੁਤਬਾ ਉਹ ਖਰਾਬ ਨਹੀਂ ਕਰਨਾ ਚਾਹੁੰਦੇ ਇਸ ਲਈ ਇਸ ਲੜਕੀ ਦੀ ਸ਼ਕਲ ਨਹੀਂ ਦਿਖਾਵਾਂਗੇ ਲੇਕਿਨ ਇਸ ਰੂਮ ਦੇ ਵਿੱਚ ਜਿਹੜਾ ਜੋੜਾ ਹੈਗਾ ਉਹ ਮਿਲਿਆ ਹੈਗਾ ਬੇਟਾ ਤੁਸੀਂ ਕਿੱਥੇ ਦੇ ਰਹਿਣ ਹੋ ਕਿੱਥੇ ਦੇ ਰਹਿਣ ਹੋ ਤੁਸੀਂ ਲੈਰੀ ਨਹੀਂ ਲੈਰਾ ਕਾਕਾ ਦੇ ਥੋਡੇ ਕੋਲ ਸਕੂਲ ਬੈਗ ਹੈ ਤੁਸੀਂ ਸਕੂਲ ਪੜ੍ਹਨ ਜਾਂਦੇ ਹੋ ਜਾਂ ਕਾਲਜ ਪੜ੍ਹਨਾ ਹੁੰਦਾ ਹੈ ਸਕੂਲਿੰਗ ਇੱਕ ਸਕੂਲਿੰਗ ਇਹ ਕੰਮ ਸ਼ੋਭਾ ਦਿੰਦੇ ਨੇ ਨਹੀਂ ਸੋ ਤੁਸੀਂ ਉਮਰ ਦੱਸੋ ਤੁਹਾਡੀ ਕਿੰਨੀ ਉਮਰ 20 ਸਾਲ ਦੀ ਤੁਹਾਡੀ ਉਮਰ ਹੈਗੀ ਹੈ ਲੇਕਿਨ ਲੇਕਿਨ ਇੱਕ ਗੱਲ ਇਹ ਦੱਸੋ ਤੁਸੀਂ ਕਿ ਜਿਹੜਾ ਕੰਮ ਕੀਤਾ ਜਾ ਰਿਹਾ ਸੀ ਉਹਨੂੰ ਆਪਾਂ ਜਜਮਾਂਦੇ ਨਹੀਂ ਆਏਗਾ ਤਾਂ ਗਲਤ ਹੈ ਜੀ ਠੀਕ ਹੈ ਜੀ ਤੁਸੀਂ ਬੇਟੇ ਨੂੰ ਸਹੀ ਮੰਨਦੇ ਨਹੀਂ ਤੁਹਾਨੂੰ ਆਪਣੇ ਪਰਿਵਾਰ ਦਾ ਪਿੱਛੇ ਕੋਈ ਫਿਕਰ ਨਹੀਂ ਸੀਗਾ ਹੈਗੀ ਇਸ ਵੇਲੇ ਅਗਰ ਕੋਈ ਪੁਲਿਸ ਕਨਸਟੇਬਲ ਜਾਂ ਪੁਲਿਸ ਵਾਲੇ ਆ ਜਾਂਦੇ ਨੇ ਫਿਰ ਤੁਹਾਡੇ ਕੋਲ ਕੀ ਜਵਾਬ ਹੋਏਗਾ ਈ ਦਸੇਰਾ ਫੇ ਤੁਸੀਂ ਸਿਰਫ ਆਪਾ ਸੱਚੇ ਪੰਜਾਬੀ ਹੋਣ ਦੇ ਨਾਤੇ ਇਹ ਦੱਸਿਓ ਕਿ ਆਪਾਂ ਸਹੀ ਚੱਲ ਰਹੇ ਹਾਂ ਜਾਂ ਗਲਤ ਨਹੀਂ ਮੈਂ ਅਸੀਂ ਪਹਿਲਾਂ ਹੀ ਕਹਿੰਨੇ ਜੀ ਗਲਤ ਹੈ ਠੀਕ ਹੈ ਜੀ ਅੱਗੇ ਤੋਂ ਇਦਾਂ ਦੀ ਕੋਈ ਗੱਲ ਗਲਤੀ ਨਹੀਂ ਹੋਊ ਸੋ ਇਹ ਜਸ਼ਨ ਹੋਟਲ ਆ ਜੀ ਜਸ਼ਨ ਹੋਟਲ ਦੇ ਵਿੱਚ ਇਹ ਭੋਲੇ ਭਾਲੇ ਬੱਚੇ ਜਿਵੇਂ ਵੀ ਆਉਂਦੇ ਨੇ ਉਹਨਾਂ ਨੂੰ ਕਮਰੇ ਦੇ ਕੇ ਇਸ ਤਰ੍ਹਾਂ ਕਮਰਿਆਂ ਵਿੱਚ ਬੰਦ ਕਰ ਲਿਆ ਜਾਂਦਾ ਤੇ ਤੁਸੀਂ ਦੇਖ ਸਕਦੇ ਹੋ ਜਾ ਰਹੇ ਨੇ ਸਕੂਲ ਬੈਗ ਕਾਲਜ ਬੈਗ ਉਹਦੇ ਕੋਲੇ ਪੜਨ ਵਾਸਤੇ ਆਏ ਨੇ ਲੇਕਿਨ ਕਰ ਕੀ ਰਹੇ ਨੇ ਤੁਸੀਂ ਆਪ ਸਮਝ ਸਕਦੇ ਹੋ ਸੋ ਆਪਾਂ ਗੱਲ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਜੀ ਇਸ ਜੋੜ ਨੇ ਸਾਫ਼ ਤੌਰ ਤੇ ਦੱਸਿਆ ਕਿ ਜੋ ਸੀ ਕਰ ਰਹੇ ਹਨ غلط ਹੈ ਤੁਹਾਨੂੰ ਇਹ ਦੱਸਦੇ ਕਿ ਜਿਹੜਾ ਇਹ ਹੋਟਲ ਹੈ ਸੰਗਰੂਰ ਦਿੱਲੀ ਰੋਡ ਦੇ ਉੱਪਰ ਸਥਾਪਿਤ ਹੈ ਤੇ ਰੋਡ ਦੇ ਬਿਲਕੁਲ ਬਿਲਕੁਲ ਰੋਡ ਦੇ ਉੱਪਰ ਇਹ ਜੋ ਤੁਸੀਂ ਦੇਖਦੇ ਜਾ ਕੇ ਇਸ ਦੇ ਬੋਰਡ ਜਿਹੜੇ ਲੱਗੇ ਹੋ ਨੇ ਉਸ ਦੇ ਵਿੱਚ ਲਿਖਿਆ ਹੋਇਆ ਹੈਗਾ ਬ੍ਰੇਕਫਾਸਟ ਲੰਚ ਡਿਨਰ ਲੇਕਿਨ ਮਿਲਦਾ ਕੁਝ ਵੀ ਨਹੀਂ ਸਵੇ ਕਮਰਿਆਂ ਤੋਂ ਇਹਨਾਂ ਕਮਰਿਆਂ ਦੇ ਵਿੱਚ ਜੋ ਕੁਝ ਹੋ ਰਿਹਾ ਤੁਸੀਂ ਸਟਿੰਗ ਆਪਰੇਸ਼ਨ ਵਿੱਚ ਦੇਖ ਵੀ ਲਿਆ ਇਸ ਪ੍ਰੇਮੀ ਜੋੜੀ ਨਾਲ ਗੱਲਬਾਤ ਜੋ ਕੀਤੀ ਉਹ ਤੁਸੀਂ ਸੁਣ ਲਈ ਜੋ ਕਿ ਉਹ ਮੰਨ ਵੀ ਰਿਹਾ ਕਿ ਅਸੀਂ ਸਹੀ ਨਹੀਂ ਕਰ ਰਹੇ ਜੋ ਕੁਝ ਕਰ ਰਹੇ ਹਾਂ ਗਲਤ ਕਰ ਰਹੇ ਹਾਂ ਲੇਕਿਨ ਇਸ ਸਾਰੇ ਦੇ ਉੱਪਰ ਜੋ ਇਸ ਹੋਟਲ ਦੇ ਮੌਜੂਦਾ ਓਨਰ ਨੇ ਉਹਨਾਂ ਦਾ ਕੀ ਕਹਿਣਾ ਉਹ ਵੀ ਸੁਣਨਾ ਜ਼ਰੂਰੀ ਹੈ ਜਰਾ ਸੁਣੋ ਸੰਗਰور ਦਿੱਲੀ ਰੋਡ ਦੇ ਉੱਪਰ ਇੱਕ ਹੋਟਲ ਜਿਹਦਾ ਪਤਾ ਲੱਗਾ ਸੀ ਆ ਜਸ਼ਨ ਹੋਟਲ ਰੈਸਟੋਰੈਂਟ 24 ਘੰਟੇ ਵਾਸਤੇ ਸੇਵਾ ਏਸੀ ਰੂਮ ਦੀ ਫੈਸਿਲਿਟੀ ਦਿੱਤੀ ਗਈ ਲੇਕਿਨ ਇੱਥੇ ਦਾ ਜਦੋਂ ਪਤਾ ਲੱਗਿਆ ਸਾਡੇ ਚੈਨਲ ਹੈਡ ਸਾਹਿਬ ਨੇ ਸਟਿੰਗ ਆਪਰੇਸ਼ਨ ਕੀਤਾ ਤੇ ਇੱਥੇ ਦੀ ਜਿਹੜੀ ਸੱਚਾਈ ਹੈ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਜਿਵੇਂ ਪਟਿਆਲਾ ਦੇ ਵਿੱਚ ਇੱਕ ਓਮੈਕਸ ਮਾਲ ਦੇ ਅੰਦਰ ਸਪਾ ਦੇ ਅੰਦਰ ਜਿਸਮ ਫਰੋਖੀ ਦਾ ਕੰਮ ਚੱਲ ਰਿਹਾ ਸੀ ਇਸੇ ਤਰ੍ਹਾਂ ਦਾ ਹੀ ਕੁਝ ਇੱਥੇ ਦੇਖਣ ਨੂੰ ਮਿਲਿਆ ਕੋਈ ਵੀ ਜੋੜਾ ਇੱਥੇ ਆ ਕੇ 2 ਘੰਟਿਆਂ ਲਈ ਜਾਂ 8 ਘੰਟਿਆਂ ਲਈ ਜਾਂ 10 ਘੰਟਿਆਂ ਲਈ ਰੂਮ ਲੈ ਸਕਦਾ ਤੇ ਅੰਦਰ ਚਾਹੇ ਮਨਮਰਜ਼ ਜੋ ਮਨਮਰਜ਼ੀ ਕਰਦੀ ਹੈ ਉਹ ਕਰ ਸਕਦਾ ਸੋ ਇੱਥੇ ਪਹੁੰਚ ਕੇ ਸਟਿੰਗ ਕੀਤਾ ਗਿਆ ਸਾਡੇ ਚੈਨਲ ਹੈਡ ਵੱਲੋਂ ਉਹ ਸਾਰਾ ਕੁਝ ਸਾ ਸਾਡੇ ਨਾਲ ਜਿਹੜੇ ਇਸ ਹੋਟਲ ਦੀ ਦੇਖਰੇਖ ਕਰ ਰਹੇ ਨੇ ਉਹ ਮੌਜੂਦ ਨੇ ਆਉਣ ਨਾਲ ਪੁੱਛਦੇ ਕੀ ਨਾਮ ਹੈ ਤੁਹਾਡਾ ਤੁਹਾਡਾ ਨਾਮ ਸਿੰਘ ਇਹ ਜਸ਼ਨ ਹੋਟਲ ਚਲਾਉਤ ਉਸ ਆਹ ਤੇ ਬਿਲਡਿੰਗ ਲੀਟੀ ਜੋ ਆ ਤੋ ਅਸੀਂ ਚਲਾ ਰਹੇ ਨੇ ਤੁਸੀਂ ਚਲਾ ਰਹੇ ਹੋ ਸੋ ਇਸ ਜਦੋਂ ਅਸੀਂ ਇੱਥੇ ਆਏ ਆ ਸਾਡੇ ਚੈਨਲ ਹੈਡ ਨੇ ਜੋ ਸਟਿੰਗ ਕੀਤਾ ਉਹਨੋਂ ਵੇ ਇਲਾਵਾ ਹੋਰ ਵੀ ਜੋੜੇ ਨਾਲ ਕਮਰਿਆਂ ਵਿੱਚੋਂ ਮਿਲਦੇ ਨੇ ਇਹ ਇਹਨੇ ਕਮਰਿਆਂ ਦੇ ਜਿਹੜੇ ਰੈਂਟ ਨੇ ਤੁਸੀਂ 800 ਰੁਪਏ ਕੰਟਾ 1000 ਰੁਪਏ ਕੰਟਾ ਜਿੰਨਾ ਵੀ ਗਾਹਕ ਤੁਹਾਨੂੰ ਤੁਸੀਂ ਲੈ ਕੇ ਆਉਣ ਨੂੰ ਮਨਮਰਜ਼ੀ ਕਰਨ ਦਾ ਜਿਹੜਾ ਹੈਗਾ ਫੈਸਲਾ ਉਹਨਾਂ ਤੇ ਛੱਡ ਦਿੰਦੇ ਹੋਂ ਇਹ ਕੀ ਜਾਇਜ਼ ਹੈ ਉਹ ਤੋਂ ਉਹ ਤੋਂ ਜਾਇਜ਼ ਤੋਂ ਕਹਿ ਰਿਹਾ ਉਹ ਤੋਂ ਜਿਹੜਾ ਵੀ ਆਪਣਾ ਕੋਈ ਵਗੈਰਾ ਆਈਡੀ ਕੇ ਹਮ ਰੂਮ ਨਹੀਂ ਦਿੱਤੇ ਸੀ ਅੰਦਰ ਕੋਈ ਕਹਿੰਦਾ ਵੀ ਮੈਨੂੰ ਮੀਟਿੰਗ ਕਰਨੀ ਹੈ ਔਰ ਮੀਟਿੰਗ ਕਰ ਲਓ ਘੰਟਾ ਤੋਂ ਘੰਟਾ ਵਾਸਤੇ ਮੀਟਿੰਗ ਲੜਕਾ ਲੜਕੀ ਇਕੱਲੇ ਕਿੱਦਾਂ ਦੀ ਮੀਟਿੰਗ ਕਰਦੇ ਨੇ ਜੀ ਨਹੀਂ ਉਹ ਤੋਂ ਦੇਖੋ ਆਪਾਂ ਕੋਈ ਅੰਦਰ ਜਾ ਕੇ ਦੇਖਾਂ ਜੀ ਆਪਣਾ ਤੁਹਾਡੀ ਉਮਰ ਕਿੰਨੀ ਹੈ ਜੀ ਆਪਣੇ 49 ਸਾਲਾਂ ਦੇ 49 ਸਾਲ ਦਾ ਇੱਕ ਇਨਸਾਨ ਸਮਝ ਨਹੀਂ ਸਕਦਾ ਲੜਕਾ ਲੜਕੀ ਕਮਰੇ 'ਚ ਕੀ ਕਰਨਗੇ ਬਹੁਤ ਅਸੀਂ ਕੋਈ ਖਾਸ ਨਹੀਂ ਵਾਈ ਇਹ ਗੱਲ ਹੈ ਆਪਣੇ ਤੋਂ ਰੂਮ ਦੇਣਾ ਸੀਗਾ ਜੀ ਰੂਮ ਦੇ ਦਿੱਤਾ ਬੱਸ ਚਲੋ ਤੁਹਾਨੂੰ ਨਹੀਂ ਪਤਾ ਲੱਗਿਆ ਅਸੀਂ ਹੁਣ ਲੜਕਾ ਲੜਕੀ ਕਮਰੇ 'ਚੋਂ ਬਾਹਰ ਨਿਕਲੇ ਨਾ ਉਹਨਾਂ ਤੋਂ ਪੁੱਛਿਆ ਤੋ ਇਸ ਗੱਲ ਨੂੰ ਐਗਰੀ ਕਰ ਗਏ ਤੇ ਲੜਕੀ ਕ ਲੜਕੇ ਦੇ ਨਾਲ ਕ ਰੂਮ ਦੇ ਵਿੱਚ ਕਿਹੜੀ ਮੀਟਿੰਗ ਚੱਲਦੀ ਹੋਊਗੀ ਉਹ ਤਾਂ ਉਹਨਾਂ ਨੂੰ ਪਤਾ ਜੀ ਅਸੀਂ ਤਾਂ ਕੀ ਬਤਾ ਸਕਦੇ ਨਹੀਂ ਨਹੀਂ ਤੁਸੀਂ ਰੂਮ ਦੇ ਰਹੇ ਹੋ ਛੋਟੇ ਹੋਟਲ ਦੇ ਵਿੱਚ ਕੀ ਚੱਲ ਰਿਹਾ ਤੁਹਾਡੇ ਹੋਟਲ ਦੀ ਬਿਲਡਿੰਗ ਦੇ ਨਾਲ-ਨਾਲ ਤੁਸੀਂ ਘੁੰਮ ਕੇ ਦੇਖ ਸਕਦੇ ਹੋ ਕੌਂਡਮ ਕਿਰੇ ਹੋਏ ਨੇ ਹੋਟਲ ਦੇ ਵਿੱਚ ਕਿਹੜੇ ਪਾਸੇ ਕੌਂਡਮ ਮੰਗਦੇ ਨੇ ਨਹੀਂ ਐਸਾ ਕੁਛ ਨਹੀਂ ਹੈ ਜੀ ਮੈਂ ਦਿਖਾ ਸਕਦਾ ਤੁਹਾਨੂੰ ਤੁਹਾਡੀ ਹੋਟਲ ਦੇ ਵਿੱਚ ਨੂੰ ਤੋਂ ਦੇਖੋ ਜੀ ਮਾਮ ਤੋਂ ਕੋਈ ਲੋ ਨੰਬਰ ਦਾ ਕੰਮ ਨਹੀਂ ਕਰੇ ਇਲੀਗਲ ਕੰਮ ਨਹੀਂ ਕਰੇ ਹੋਟਲ ਮੈਂ ਤੁਸੀਂ ਇਸ ਕੰਮ ਨੂੰ ਇਲੀਗਲ ਨਹੀਂ ਮੰਨਦੇ ਹੈਗੇ ਕਿ ਲੜਕਾ ਲੜਕੀ ਨੂੰ 800 ਰੁਪਏ ਦੇ ਵਿੱਚ ਆਪਾਂ ਰੂਮ ਦੇ ਦਈਏ ਉਹਨੂੰ ਤੁਸੀਂ ਇਲੀਗਲ ਨਹੀਂ ਮੰਨਦੇ ਦੇਖੋ ਜੀ ਉਹ ਤੋਂ ਅਮ ਕਿਆ ਦਿੱਤੇ ਉਹ ਤੋਂ ਸਾਰੇ ਹੋਟਲ ਵਾਲੇ ਦਿੱਤੇ ਆ ਜਿਸ ਵਿੱਚ ਮੈਂ ਤਾਂ ਕੋਈ ਉਹ ਗੱਤ ਨਹੀਂ 800 ਰੁਪਏ ਦੇ ਵਿੱਚ ਆਪਾਂ ਰੂਮ ਦੇ ਦਈਏ ਉਹਨੂੰ ਤੁਸੀਂ ਇਲੀਗਲ ਨਹੀਂ ਮੰਨਦੇ ਦੇਖੋ ਜੀ ਉਹ ਤੋਂ ਅਮ ਕਿਆ ਦਿੱਤੇ ਉਹ ਤੋਂ ਸਾਰੇ ਹੋਟਲ ਵਾਲੇ ਦਿੱਤੇ ਆ ਜਿਸ ਵਿੱਚ ਮੈਂ ਤਾਂ ਕੋਈ ਉਹ ਗੱਤ ਨਹੀਂ ਪ੍ਰੈਜ਼ੈਂਟ ਦੀ ਗੱਲ ਕਰੋ ਪੂਰੇ ਭਾਰਤ ਚ ਕੀ ਕੋਈ ਚੱਲਦਾ ਉਹਦੀ ਜ਼ਿੰਮੇਵਾਰੀ ਥੋੜਾ ਤੋਂ ਨਹੀਂ ਪੁੱਛ ਰਹੇ ਸੀ ਪ੍ਰੈਜ਼ੈਂਟ ਦੀ ਗੱਲ ਮੈਂ ਤੋ ਉਹੀ ਕਹ ਰਿਹਾ ਹਾਂ ਵੀ ਜਿਹੜੇ ਹੋਟਲ ਹੁੰਦੇ ਆ ਉਹਨਾਂ ਚ ਵੀ ਲੜਕਾ ਲੜਕੀ ਆਪਣੀ ਮਰਜ਼ੀ ਨਾਲ ਸੈਮਟੀ ਨਾਲ ਰਹਿ ਸਕਦੇ ਆ ਇਹ ਜਿਹੜਾ ਲੜਕਾ ਲੜਕੀ ਨੂੰ ਰੂਮ ਦੇਣ ਦੀ ਪਰਮਿਸ਼ਨ ਕਿਹੜੇ ਕਿਹੜੇ ਅਧਿਕਾਰੀਆਂ ਨੂੰ ਤੁਹਾਨੂੰ ਦਿੱਤੀ ਹੈ ਕਿਹੜੇ ਪ੍ਰਸ਼ਾਸਨ ਨੂੰ ਆਪਾਂ ਨੂੰ ਕੋਈ ਅਧਿਕਾਰੀ ਨਾਲ ਤੋਂ ਕੋਈ ਗੱਲ ਨਹੀਂ ਹੈ ਜ ਕਿਸੇ ਨਾਲ ਕੋਈ ਗੱਲ ਨਹੀਂ ਹੈ ਜੀ ਬਸ ਦੇਖਾ ਦੇਖੀ ਅਮਨੇ ਹੋਟਲ ਖੋਲ ਲਿਆ ਜੀ ਵੀ ਅਮਨੇ ਸੁਣਿਆ ਭਈ ਆਪਣਾ ਹੋਟਲੋਂ ਮੈਂ ਲੇਕਿਨ ਤੁਹਾਡੇ ਜਿਹੜੇ ਰਿਸੈਪਸ਼ਨ ਦੇ ਉੱਪਰ ਖੜੇ ਕਿਤੇ ਹੋਏ ਮੁਲਾਜ਼ਮ ਸੀਗੀ ਉਹਨਾਂ ਨੂੰ ਪਹਿਲਾਂ ਪੁੱਛਿਆ ਜਾਂਦਾ ਕਿ ਅਸੀਂ ਕਮਰਾ ਲੈਣਾ ਲੜਕੀ ਸਾਡੀ ਵਾਈਫ ਨਹੀਂ ਹੈਗੀ ਕੋਈ ਪ੍ਰਾਈ ਲੜਕੀ ਆ ਉਸ ਲੜਕੀ ਨਾਲ ਅਸੀਂ ਕਮਰੇ ਦੇ ਵਿੱਚ ਕੁਝ ਸਮਾਂ ਬਤਾਨਣਾ तो उसने वह अठ सौ रुपये दस दिता एक गल पुछी गई कि अगर पुलिस की रेट पैंती है या कोई पत्रकार आके स बेपरदा करता है तो वह जिम्मेवार कौन है उन्हें साफ तौर पर किया कि सालिस भी सैटिंग है साइड पत्रकार भी सैटिंग है वो सारी रिकॉर्डिंग तुम्हें सुना सकते हैं देखो जी ऐसा कुछ नहीं है देखो अगर मैनेजर ने गलती कह दिया होगा तो हम माफ़ी चाहते हैं लेकिन ऐसा कुछ नहीं ना किसी कोई सैटिंग है जी ना कुछ है क्योंकि हमने ये ईलीगल काम नहीं है तो करके हमने किसी को कुछ नहीं कहना नहीं नहीं कह रहे हो मैनेजर ने गलती कहता होगा तुम एक ਤੋਸ਼ੇਕ ਮੈਨੇਜਰ ਨੂੰ ਐਸੀ ਜਗ੍ਹਾ ਤੇ ਤਾਇਨਾਤ ਕੀਤਾ ਜਿਹਨੇ ਹੋਟਲ ਨੂੰ ਰਿਪਰੈਜ਼ੈਂਟ ਕਰਨਾ ਹੈ ਉਹਦੀ ਗਲਤੀ ਨੂੰ ਤੁਸੀਂ ਛੋਟੀ ਜੀ ਗਲਤੀ ਮੰਨਦੇ ਹੋ ਹੋ ਸਕਦਾ ਹੈ ਜੀ ਉਹਨਾਂ ਨੇ ਆਖ ਦਿੱਤਾ ਹੋਣਾ ਵੀ ਕਹਿ ਦਿਆ ਹੋਗਾ ਨਹੀਂ ਨਹੀਂ ਥੋੜਾ ਅਸ਼ੀਰਵਾਦ ਹੈ ਮੈਂ ਜਦੋਂ ਆਂਦੇ ਸਰ ਹੋਟਲ ਦੇ ਵਿੱਚ ਪੁੱਛਿਆ ਕਿ ਤੁਸੀਂ ਕੌਣ ਹੋ ਤੁਸੀਂ ਕਹੇ ਜੀ ਮੈਂ ਆਪਣੇ ਦੋਸਤ ਨੂੰ ਮਿਲਣ ਆਇਆ ਤੁਹਾਨੂੰ ਛੋਟ ਬੋਲਣ ਦੀ ਗਲੋੜ ਭਾਈ ਨਹੀਂ ਇਸ ਵਿੱਚ ਕੋਈ ਝੂਠ ਬੋਲਣ ਵਾਲੀ ਗੱਲ ਵੀ ਨਹੀਂ ਸੀ ਕਿ ਚਲੋ ਵਾਕਈ ਮੈਂ ਓਨਰ ਹੂੰ ਵੀ ਨਹੀਂ ਚਲੋ ਇਹ ਮੌਜੂਦ ਹੂੰ ਭਾਈ ਮੇਰਾ ਭਰਾ ਹੈ ਜਾਂ ਮੇਰਾ ਰਿਸ਼ਤੇਦਾਰ ਹੈ ਤੋ ਇਹ ਮੈਂ ਹੂੰ ਤੋ ਮੈਂ ਆਪਣੇ ਆਪ ਕੋ ਓਨਰ ਹੀ ਮੰਨਤਾ ਹੂੰ ਤੁਸੀਂ ਕਹਿ ਰਹੇ ਹੋ ਵੀ ਦੋਸਤ ਆ ਮੈਲਾ ਮੈਨੂੰ ਕਿਹਾ ਹੁਣ ਤੁਸੀਂ ਤੁਹਾਡੀ ਸਾਰੀ ਗੱਲਾਂ ਸੀ ਸੁਣ ਲਿਆ ਲੇਕਿਨ ਤੁਹਾਡਾ ਮੈਨੇਜਰ ਕਹਿੰਦਾ ਤਾਂ ਵੈਸੀ ਚਾਹ ਪੀਣ ਆਏ ਸੀਗੇ ਅਸ ਹੈ ਜੀ ਤੁਹਾਡੀ ਕੋਈ ਵੀ ਗੱਲ ਤਾਲਮਿਲ ਨਹੀਂ ਕਰ ਰਹੀ ਹੈਗੀ ਤੁਸੀਂ ਜਾਂ ਤਾਂ ਆਪਣੀ ਗਲਤੀ ਮੰਨਣਾ ਨਹੀਂ ਚਾਹੁੰਦੇ ਹੈਗੇ ਕੀ ਕਿਸੇ ਲੜਕਾ ਲੜਕੀ ਨੂੰ ਕਮਰਾ ਇਸ ਤਰ੍ਹਾਂ ਰੈਂਟ ਤੇ ਦੇਣਾ ਜਿਹਦੇ ਰਿਸ਼ਤੇ ਬਾਰੇ ਪਤਾ ਹੀ ਨਹੀਂ ਹੈਗਾ ਕਿ ਜਾਇਜ਼ ਇਟ ਲੀਗਲ ਹੈ ਜੀ ਸਾਰੇ ਕਹ ਰਹੇ ਨੇ ਲੀਗਲ ਹੈ ਜੀ ਉਤੋਂ ਲੜਕਾ ਲੜਕੀ ਆਪਣੀ ਮਰਜ਼ੀ ਨਾਲ ਰਹਿ ਸਕਦੇ ਨੇ ਜੇਕਰ ਲੀਗਲ ਹੈ ਫਿਰ ਤੁਹਾਡੇ ਮੈਨੇਜਰ ਵੱਲੋਂ ਜਿਹੜਾ ਦੱਸਿਆ ਗਿਆ ਪੁਲਿਸ ਨਾਲ ਪੱਤਰਕਾਰਾਂ ਨਾਲ ਸੈਟਿੰਗ ਉਹਦੀ ਕੀ ਲੋੜ ਹੈ ਕੋਈ ਸੈਟਿੰਗ ਨਹੀਂ ਜੀ ਬਿਲਕੁਲ ਕੋਈ ਸੈਟਿੰਗ ਨਹੀਂ ਕਿਸੇ ਨਾਲ ਵੀ ਕੋਈ ਸੈਟਿੰਗ ਨਹੀਂ ਆਏਗੀ ਨਾ ਪੱਤਰਕਾਰ ਨਾ ਕੋਈ ਮੀਡੀਆ ਨਾ ਕੋਈ ਪੁਲਿਸ ਨਾਲ ਕੋਈ ਕੁਝ ਨਹੀਂ ਆਏਗੀ ਕਿਉਂ ਅਸੀਂ ਇਲੀਗਲ ਕੰਮ ਕਰਦੇ ਨਹੀਂ ਹੈਗੇ ਜੀ ਸੈਟਿੰਗ ਕਿਹਦੇ ਨਾਲ ਕਰਾਂਗੇ ਕਿਉਂ ਕਰਾਂਗੇ ਜਿਹੜੇ ਰੂਮ ਤੋਂ ਲੜਕਾ ਲੜਕੇ ਨਿਕਲ ਰਹੇ ਆ ਮੰਨ ਰਹੇ ਵੀ ਅਸੀਂ ਅੰਦਰ ਗਲਤ ਕੰਮ ਕਰ ਰਹੇ ਸੀਗੇ ਉਹਨੂੰ ਤੁਸੀਂ ਇਲੀਗਲ ਨਹੀਂ ਮੰਨਦੇ ਹੈਗੇ ਤੁਹਾਡੇ ਹੋਟਲ ਦੇ ਚਾਰ ਦਿਵਾਰੇ ਦੇ ਵਿੱਚ ਕਵੰਡਮ ਦੇ ਪੈਕਟ ਗਿਰੇਵੇ ਕਵੰਡਮ ਯੂਜ਼ ਕੀਤੇ ਹੋਏ ਗਿਰੇ ਹੋਏ ਦੇਖੋ ਜੀ ਲੜਕਾ ਲੜਕੀ ਅੰਦਰ ਹੈ ਪਿਆਰ ਕਰਦੇ ਨੇ ਜਾਂ ਕੋ ਜੋ ਵੀ ਕਰਦੇ ਨੇ ਆਪਣਾ ਰੂਮ ਦੇਣਾ ਜੀ ਬਸ ਔਰ ਦੇਖੋ ਜੀ ਲੜਕਾ ਲੜਕੀ ਅੰਦਰ ਹੈ ਪਿਆਰ ਕਰਦੇ ਨੇ ਜਾਂ ਕੋ ਜੋ ਵੀ ਕਰਦੇ ਨੇ ਆਪਣਾ ਰੂਮ ਦੇਣਾ ਜੀ ਬਸ ਔਰ ਕੁਝ ਅੰਦਰ ਚਾਹੇ ਕੁਝ ਹੋ ਜਾਵੇ ਨਹੀਂ ਕੁਝ ਤੋਂ ਕਿਉਂ ਮਰਦ ਤੋਂ ਹੁੰਦਾ ਨਹੀਂ ਜੀ ਜੋ ਤੁਸੀਂ ਇਸ ਹੋਟਲ ਦੇ ਓਨਰ ਦੀ ਗੱਲਬਾਤ ਸੁਣੀ ਜਦੋਂ ਸਾਡੇ ਵੱਲੋਂ ਪੁੱਛਿਆ ਗਿਆ ਕਿ ਜੋ ਕੰਮ ਤੁਸੀਂ ਕਰ ਰਹੇ ਹੋ ਲੀਗਲ ਹੈ ਜਾਂ ਇਲੀਗਲ ਹੈ ਲੇਕਿਨ ਇਸ ਦਾ ਕਹਿਣਾ ਕਿ ਤਾਂ ਜਾਇਜ਼ ਹੈ ਠੀਕ ਹੈ ਕੰਮ ਲੀਗਲ ਦੱਸਿਆ ਜਾ ਰਿਹਾ ਹੈ ਇਸ ਓਨਰ ਦਾ ਕਹਿਣਾ ਕਿ ਜੋ ਕੁਝ ਅਸੀਂ ਕਰ ਰਹੇ ਹਾਂ ਆ ਸਹੀ ਕਰ ਰਿਹਾ ਪ੍ਰੇਮੀ ਜੋੜਿਆਂ ਨੂੰ ਕਮਰੇ ਦੇ ਰਿਹਾ ਸਹੀ ਦੇ ਰਿਹਾ ਬਾਕੀ ਦੇ ਹੋਟਲ ਵੀ ਦਿੰਦੇ ਆ ਇਹ ਕਹਿ ਕੇ ਆਪਣਾ ਪੱਲਾ ਛਡਾਣ ਦੀ ਜ਼ਰੂਰ ਕੋਸ਼ਿਸ਼ ਕੀਤੀ ਕਿ ਲੇਕਿਨ ਜੋ ਸ਼ੁਰੂ ਵਿੱਚ ਸਟ੍ਰਿੰਗ ਦੇ ਅੰਦਰ ਇਹਨਾਂ ਦਾ ਮੁਲਾਜ਼ਮ ਕਹਿ ਰਿਹਾ ਕਿ ਸਾਡੀ ਸਾਰੇ ਪਾਸੇ ਸੈਟਿੰਗ ਹੈ ਪੁਲਿਸ ਵਿਭਾਗਾ ਜਾਂ ਹੋਰ ਜਿਵੇਂ ਮੀਡੀਆ ਦਾ ਨਾਮ ਵੀ ਬਦਲਾਮ ਕੀਤਾ ਗਿਆ ਉਦੋਂ ਦੀ ਸੈਟਿੰਗ ਹੈ ਇਸ ਤੋਂ ਕੁਝ ਨਾ ਕੁਝ ਤਾਂ ਝੋਲਮਾਲ ਜ਼ਰੂਰ ਦਿਖਦਾ ਹੈ ਲੇਕਿਨ A1 ਪੰਜਾਬੀ ਨੇ ਸੰਗਰੂਰ ਦੇ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਫੋਨ ਦੇ ਉੱਪਰ ਕਿ ਇੱਥੇ ਆ ਸਾਰਾ ਕੁਝ ਚੱਲ ਰਿਹਾ ਤੇ ਉਸ ਵੇਲੇ ਕੀ ਗੱਲਬਾਤ ਹੋਈ A1 ਪੰਜਾਬੀ ਦੀ ਐਸਐਸਪੀ ਸਾਹਿਬ ਨਾਲ ਜਰਾ ਤੁਸੀਂ ਵੀ ਸੁਣੋ ਸਤਿ ਸ੍ਰੀ ਅਕਾਲ ਜੀ ਸਕਾਜੀ ਹਾਂ ਸਰ ਏਵਨ ਪੰਜਾਬੀ ਚੈਨਲ ਤੋਂ ਮੈਂ ਗੱਲ ਕਰਦਾ ਸੀ ਚੈਨਲ ਹੈਡ ਸਰ ਹਾਂਜੀ ਸਰ ਆਪਾਂ ਇੱਕ 3-4 ਮਹੀਨੇ ਪਹਿਲਾਂ ਇੱਕ ਪੁਲਿਸ ਦੀ ਮਦਦ ਨਾਲ ਹੀ ਤੇ ਇੱਥੇ ਕੰਫੀਸ਼ਸਡਾਉ ਕੇਂਦਰ ਬੰਦ ਕੀਤਾ ਸੀ ਸਰ ਉਦੋਂ ਅੱਛਾ ਜੀ ਉਸ ਜਗ੍ਹਾ ਤੇ ਹੁਣ ਇੱਕ ਰੈਸਟੋਰੈਂਟ ਬਣਿਆ ਹੋਇਆ ਸਰ ਜਸ਼ਨ ਕੀ ਨਾਮ ਹੈ ਜੀ ਜਸ਼ਨ ਜਸ਼ਨ ਹੋਟਲ ਜੀ ਅੱਛਾ ਜੀ ਤੇ ਬਾਈਪਾਸ ਹੈ ਜਿਹੜਾ ਮਹਿਲਾ ਰੋਡ ਤੇ ਸਰ ਸੰਗਰੂਰ ਰੋਡ ਤੇ ਓਕੇ ਉੱਥੇ ਸਰ ਹੁਣ ਇਹ ਮਤਲਬ ਰੇਟ ਇਹਨਾਂ ਨੇ ਰੱਖਿਆ ਵੀ ਲੜਕਾ ਲੜਕੀ ਕੋਈ ਆਈ ਜਾਵੇ 800 ਤੋਂ 1000 ਰੁਪਏ ਰੱਖਿਆ ਉਹ ਸਾਰਾ ਸਬ ਚਿੰਗ ਹੋ ਗਿਆ ਕਵਰ ਕਰ ਲਿਆ ਅੰਦਰ ਜੋੜੇ ਵੀ ਹੈਗੇ ਸੀਗੇ ਸਾਰਾ ਰਿਕਾਰਡ ਕਰ ਲਿਆ ਸਰ ਉਹ ਇੱਕ ਜੋੜਾ ਹਲੇ ਵੀ ਅੰਦਰ ਆ ਸਰ ਇਹ ਕਹਿੰਦੇ ਵੀ ਸੇ ਲੀਗਲ ਹੈ ਅਸੀਂ ਅੰਦਰ ਕੋਈ ਪਿਆਰ ਕਰੇ ਕੁਝ ਕਰੇ ਮਤਲਬ ਅਸੀਂ ਆਈ ਕਾਰਡ ਲੈਣੇ ਆ ਅੰਦਰ ਜੋ ਮਰਜ਼ੀ ਇਹ ਸਰ ਹੋਟਲ ਜਸ਼ਨ ਹੈ ਥਾਣਾ ਘਰ ਦੀ ਮੈਂ ਥਾਣਾ ਮੈਂ ਕਿਹਦੇ ਅੰਦਰ ਪੈਂਦਾ ਹੈ ਬਾਲੀਆਂ ਸਾਹਨੇ ਬਾਲੀਆਂ ਸਰ ਇੱਥੇ ਚਲੋ ਮੈਂ ਚੈੱਕ ਕਰਾ ਦਿੰਦਾ ਓਕੇ ਸਰ ਪਈ ਸੋ ਸੰਗਰੂਰ ਦੇ ਐਸਐਸਪੀ ਸਾਹਿਬ ਨਾਲ ਜਦੋਂ ਗੱਲਬਾਤ ਹੋਈ ਏਵਨ ਪੰਜਾਬੀ ਦੀ ਤਾਂ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਮੈਂ ਜੋ ਬਣਦੀ ਕਾਰਵਾਈ ਆ ਉਹ ਕਰਵਾਣਾ ਤੁਸੀਂ ਰੁਕੋ ਜਰਾ ਲੇਕਿਨ ਕੁਝ ਸਮਾਂ ਬੀਤ ਗਿਆ ਕੁਝ ਸਮਾਂ ਬੀਤਣ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ ਏਵਨ ਪੰਜਾਬੀ ਦੀ ਟੀਮ ਤਕਰੀਬਨ ਤਕਰੀਬਨ ਡੇਢ ਘੰਟੇ ਉੱਥੇ ਉਰੂ ਕੀ ਲਈ ਲੇਕਿਨ ਡੇਢ ਘੰਟੇ ਤੱਕ ਪੁਲਿਸ ਦਾ ਕੋਈ ਮੁਲਾਜ਼ਮ ਉੱਥੇ ਨਹੀਂ ਪਹੁੰਚਦਾ ਫਿਰ A1 ਪੰਜਾਬੀ ਦੀ ਟੀਮ ਵੱਲੋਂ ਜਿਹੜੇ ਸਾਡੇ ਸੰਗਰੂਰ ਤੋਂ ਰਿਪੋਰਟਰ ਨੇ ਜਗਤਾਰ ਬਾਵਾ ਜੀ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜੋ ਸਬੰਧਤ ਥਾਣੇ ਦੇ ਥਾਣੇਦਾਰ ਸਾਹਿਬ ਨੇ ਐਸਐਚਓ ਸਾਹਿਬ ਨੇ ਉਹਨਾਂ ਨਾਲ ਫੋਨ ਤੇ ਗੱਲਬਾਤ ਕਰੋ ਕਿ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਜਾਂ ਨਹੀਂ ਦਿੱਤੀ ਹੈ ਉਹਨਾਂ ਨੇ ਫੋਨ ਲਗਾਇਆ ਥਾਣੇਦਾਰ ਸਾਹਿਬ ਨੂੰ ਤੇ ਥਾਣੇਦਾਰ ਸਾਹਿਬ ਦੀ ਸਾਡੇ ਚੈਨਲ ਨਾਲ ਗੱਲਬਾਤ ਕਰਵਾਈ ਕੀ ਗੱਲਬਾਤ ਹੋਈ ਜਰਾ ਉਹ ਵੀ ਸੁਣੋ ਹੈਲੋ ਹਾਂਜੀ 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 ਜਗਤਾਰਪਾਪਾ ਬੋਲਦਾ ਸੀ ਜੀ ਇਹ ਪੰਜਾਬੀ ਚੈਨਲ ਤੋਂ ਹੈੱਡ ਸਾਹਿਬ ਨਾਲ ਗੱਲ ਕਰਿਓ ਜੀ ਹਾਂ ਜੀ ਹਾਂ ਜੀ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਐਸਐਸਪੀ ਤੋਂ ਬੋਲ ਰਹੇ ਹਾਂਜੀ ਹਾਂ ਜੀ ਅਸਮ ਐਸਐਸਪੀ ਸਾਹਿਬ ਨਾਲ ਗੱਲ ਹੋਈ ਸੀ ਜੀ ਉਹ ਜਿਹੜਾ ਹੋਟਲ ਜਸ਼ਨ ਹੈ ਜੀ ਐਸਐਸਪੀ ਨੇ ਕੀਤਾ ਸੀ ਆਪਣੀ ਟੀਮ ਨੇ ਅੱਛਾ ਜੀ ਉਹ ਜਿਹੜਾ ਜਿੱਦਾਂ ਇਹਨਾਂ ਨੇ ਰੇਟ ਕੀ ਰੱਖੇ ਹੋਏ ਸੀ ਕਿ 800 ਦੇ ਵਿੱਚ ਘੰਟਾ ਇੱਕ ਰੂਮ ਜਿੰਨੇ ਆ ਹੋਟਲ ਉਹਟਾ ਜਿਹੜਾ ਇਹ ਜਸ਼ਨ ਹੋਟਲ ਬਣਿਆ ਇੱਥੇ ਜੀ ਜਿੱਥੇ ਪਹਿਲਾਂ ਨਸਾ ਸਡਾਉ ਕੇ ਅੰਦਰ ਸੀ ਅੱਛਾ ਜੀ ਹਾਂ ਉਹ ਫਿਰ ਅਸੀਂ ਆਪ ਖੁਦ ਟੀਮ ਭੇਜੀ ਦਫ਼ਤਰੋਂ ਕੁੜੀ ਭੇਜੀ ਸਾਰਾ ਕੁਝ ਟੈਪ ਕਰਕੇ ਰਿਕਾਰਡ ਕਰ ਲਿਆ ਜੀ ਜੀ ਉਸ ਤੋਂ ਬਾਅਦ ਦੋ ਤਿੰਨ ਜੋੜੇ ਅੰਦਰੋਂ ਨਿਕਲੇ ਵੀ ਕੁਝ ਪਿੱਛੇ ਨੂੰ ਭਜਾਤੇ ਨੂੰ ਨੇ ਚਲੋ ਨਾ ਵੀ ਜੋ ਸੀਗਾ ਚੱਲਦਾ ਇੱਥੇ ਸਿਸਟਮ ਇਹ ਕਹਿੰਦਾ ਸਾਨੂੰ ਪੂਰਾ ਅਧਿਕਾਰ ਹੈ ਇਹ ਵੀ ਕਿਤੇ ਕਰ ਸਕਦੇ ਹਾਂ ਅਸੀਂ ਇਹ ਅੱਛਾ ਜੀ ਹੋਟਲ ਦੇ ਮਾਲਕ ਦਾ ਵਰਸ਼ਨ ਰਿਕਾਰਡ ਕੀਤਾ ਜੀ ਜੀ ਤੇ ਹੁਣ ਤੁਸੀਂ ਆਪਣਾ ਜਾਂ ਤਾਂ ਦੇਖ ਲਓ ਕਿ ਕੀ ਕਾਰਵਾਈ ਜਾਂ ਪੱਖ ਦੰਨੂ ਕਿਦਾਂ ਅਸੀਂ ਕਰੀਏ ਤੁਸੀਂ ਇੱਕ ਰਿਟਰਨ ਦੇ ਕੇ ਸਾਨੂੰ ਨਾਲ ਲਾ ਦੋ ਅਸੀਂ ਇਹਨੂੰ ਬਲਾਉਣੇ ਭਾਈ ਦਫ਼ਤਰ ਕੋ ਕੀ ਧ ਘਾਰਾ ਪੱਛੇ ਨਹੀਂ ਨਹੀਂ ਅਸੀਂ ਦੇਖੋ ਐਸਐਚਓ ਸਾਸੀਂ ਰਿਟਰਨ ਸਾਡਾ ਕੰਮ ਨਹੀਂ ਸਾਡਾ ਕੰਮ ਤਾਂ ਟੈਲੀਕਾਸਟ ਕਰਨਾ ਦਿਖਾਉਣਾ ਅੱਛਾ ਸਾਸੀਂ ਤਾਂ ਮੀਡੀਆ ਵਾਲੇ ਬੰਦੇ ਆਂ ਜੀ ਚੈਨਲ ਹੈਡ ਨਾਲ ਬੋਲਦੇ ਆਂ ਇਹਨੂੰ ਪੰਜਾਬੀ ਚੈਨਲ ਆਂ ਅਸੀਂ ਤੁਹਾਡੇ ਤਾਂ ਨੂੰ ਦਿਖਾ ਦਾਂਗੇ ਟੈਲੀਕਾਸਟ ਕਰਾਂਗੇ ਠੀਕ ਆ ਹਾਂ ਤੁਹਾਡੇ ਨੋਟਿਸ ਤੇ ਲਿਆਤਾ ਦੇਖੋ ਸਾਡਾ ਫਰਜ਼ ਏ ਆ ਕੋਈ ਨਹੀਂ ਹਾਇਸ ਜੋ ਕੌਣ ਤਾਂ ਤੁਹਾਡਾ ਫੋਨ ਨੂੰ ਰਿਕਾਰਡ ਕਰਨਾ ਹੈ ਜੇ ਅੱਗੇ ਕੌਣ ਤੁਹਾਡੇ ਮਿੱਥੇ ਤੁਹਾਡਾ ਆ ਕੇ ਰਿਕਾਰਡ ਕਰਨ ਨਹੀਂ ਵਰਸਨ ਉਹ ਵਾਲੀ ਜਿਹੀ ਹੋਵੇ ਕਿੱਥੇ ਮਿਲੋਗੇ ਜੀ ਕੋਰਟ ਕੰਪਲੈਕਸ ਆ ਰਹੀ ਹੈ ਉੱਥੇ ਕੋਈ ਜੂਨੀਅਰ ਵਾਲਾ ਨਿਕਰਾਓ ਕਰੋ ਫਿਰ ਉੱਥੇ ਬੋਝੀ ਕੋਰਟ ਕੰਪਲੈਕਸ ਸਾਡੀ ਕੋਰਟ ਕੰਪਲੈਕਸ ਦੇ ਵਿੱਚ ਪਰ ਤੁਸੀਂ ਇੱਥੇ ਮੌਕਾ ਦੇਖਣਾ ਚਾਹੋਗੇ ਆ ਕੇ ਨਾ ਨਾ ਉੱਥੇ ਜਾਦੇ ਵਰ ਮੈਨੂੰ ਤੇ ਕਰੂਗਾ ਪੈ ਗਿਆ ਮੈਂ ਕਿਹੜਾ ਕੋਈ ਜੱਜ ਸਾਹਿਬ ਵੀ ਬਣ ਕੀ ਠਹਿਰ ਲਿਆ ਜੇ ਜੂਨੀਅਰ ਵਾਲਾ ਮੈਂ ਦੋ ਮਿੰਟ ਉੱਥੇ ਕਰ ਲਈ ਆਪਾਂ ਬਾਅਦ ਚ ਕਰ ਲਵਾਂਗੇ ਹਾਂ ਜੀ ਸੋ ਤੁਸੀਂ ਇਹ ਆਡੀਓ ਰਿਕਾਰਡਿੰਗ ਵਿੱਚ ਸੁਣ ਲਈ ਜੋ ਥਾਣੇਦਾਰ ਸਾਹਿਬ ਨਾਲ ਹੋ ਰਹੀ ਹੈ ਐਸਐਚਓ ਸਾਹਿਬ ਨਾਲ ਹੋ ਰਹੀ ਹੈ ਤੇ ਇੱਥੇ ਹੁਣ ਗੱਲ ਕਹਿਣੀ ਬਣੇਗੀ ਕਿ ਪੁਲਿਸ ਦੀ ਕਾਰਵਾਈ ਦੀ ਵੇਟ ਵਿੱਚ ਪੂਰੀ ਟੀਮ 2 ਘੰਟੇ ਉਸੇ ਹੋਟਲ ਵਿੱਚ ਰੁਕੇ ਰਹੀ ਹੋਟਲ ਦੇ ਮਾਲਕ ਵੀ ਉੱਥੇ ਰੁਕੇ ਰਹੇ ਉਹਨਾਂ ਨੇ ਵੀ ਕੋਈ ਜਹਿਮਤ ਨਹੀਂ ਸਮਝੀ ਕਿ ਅਸੀਂ ਕਿਉਂ ਗਲਤ ਕੰਮ ਕਰ ਰਹੇ ਅਦਰ ਉਦਰ ਖਿਸਕੀਏ ਕਿਉਂਕਿ ਉਹਨਾਂ ਨੂੰ ਪੂਰਾ ਆਸ਼ਵਾਸ਼ਣ ਸੀਗਾ ਕਿ ਸਾਡੀਆਂ ਸੈਟਿੰਗਾਂ ਹੈ ਨਹੀਂ ਇਹਨਾਂ ਸੈਟਿੰਗਾਂ ਦੇ ਵਿੱਚ ਕਿੰਨੀ ਕਿ ਸੱਚਾਈ ਹੈ ਇਹ ਤਾਂ ਸੈਟਿੰਗ ਕਰਨ ਵਾਲੇ ਜਾਂ ਸੈਟਿੰਗ ਕਰਵਾਉਣ ਵਾਲੇ ਨੂੰ ਪਤਾ ਹੈ ਲੇਕਿਨ ਇੱਕ ਗੱਲ ਹੋਰ ਹੈ ਜੋ ਕਿ ਦਸਤੀ ਜ਼ਰੂਰੀ ਬਣਦੀ ਹੈ ਜਿਵੇਂ ਕਿ ਇਹਨਾਂ ਹੋਟਲ ਵਾਲਿਆਂ ਦਾ ਸ਼ੁਰੂ ਵਿੱਚ ਹੀ ਕਹਿਣਾ ਸੀਗਾ ਕਿ ਸਾਡੀ ਸਭ ਪਾਸੇ ਸੈਟਿੰਗ ਹੈ ਜਦੋਂ A1 ਪੰਜਾਬੀ ਨੇ ਸਾਰੀ ਜਾਂਚ ਪਰਤਾਲ ਕੀਤੀ ਤਾਂ ਉਸ ਦੇ ਦਰਮਿਆਨ ਇਹਨਾਂ ਨੇ A1 ਪੰਜਾਬੀ ਦੀ ਟੀਮ ਨੂੰ ਵੀ ਪਰਮਾਣ ਦੀ ਯਾਨੀ ਕਿ ਸੈਟਿੰਗ ਕਰਨ ਦੀ ਕੋਸ਼ਿਸ਼ ਕੀਤੀ ਉਹ ਤਸਵੀਰਾਂ ਵੀ ਤੁਸੀਂ ਦੇਖੋ ਕਿਸ ਤਰ੍ਹਾਂ ਇਹ ਹੋਟਲ ਮਾਲਕ ਹੱਥਾਂ ਦੇ ਵਿੱਚ ਉਹ ਨੋਟ ਕੜਕੜ ਕਰਦੇ ਹੋਏ ਸਾਨੂੰ ਥੁਮਾਨ ਦੀ ਕੋਸ਼ਿਸ਼ ਕਰ ਰਹੇ ਨੇ ਘੰਟੇ ਤੱਕ ਟੀਮ ਉੱਥੇ ਰਹਿੰਦੀ ਹੈ ਲੇਕਿਨ ਪੁਲਿਸ ਨਹੀਂ ਪਹੁੰਚਦੀ ਹੈ ਜਦੋਂ ਤੁਸੀਂ ਐਸਐਚਓ ਸਾਹਿਬ ਦਾ ਫੋਨ ਸਾਡੇ ਨਾਲ ਸੁਣਿਆ ਤਾਂ ਤੁਸੀਂ ਉਸ ਵਿਚੇ ਵੀ ਸੁਣਿਆ ਹੋਵੇਗਾ ਕਿ ਐਸਐਚਓ ਸਾਹਿਬ ਨੇ ਕਿੰਨੀ ਹਾਸੋਹੀਣੀ ਗੱਲ ਕੀਤੀ ਹੈ ਕਿ মিডিਆ ਨੂੰ ਕਹਿ ਰਿਹਾ ਕਿ ਤੁਸੀਂ ਸਾਨੂੰ ਲਿਖਤੀ ਰੂਪ ਦੇ ਵਿੱਚ ਕੰਪਲੇਂਟ ਦਿਓ ਜਦਕਿ মিডিਆ ਦਾ ਕੰਮ ਹੁੰਦਾ ਜੋ ਖਬਰ ਹੈ ਉਸ ਨੂੰ ਦਿਖਾਵੇ ਜੋ ਸਚਾਈ ਹੈ ਪਬਲਿਕ ਦੇ ਸਾਹਮਣੇ ਲੈ ਕੇ ਆਵੇ ਇੱਥੇ ਇੱਕ ਕਹਾਵਤ ਯਾਦ ਆ ਰਹੀ ਹੈ ਜੋ ਕਿ ਪੰਜਾਬ ਦੇ ਲੋਕ ਅਕਸਰ ਬੋਲਦੇ ਨੇ ਕਿ ਵਾਹ ਜੀ ਵਾਹ ਸੰਗਰੂਰ ਪੁਲਿਸ 24 ਘੰਟਿਆਂ ਵਿੱਚ 3 ਘੰਟੇ ਡਿਊਟੀ ਤੇ 21 ਘੰਟੇ ਸੁਸਤ ਬਿਲਕੁਲ ਪੰਜਾਬ ਪੁਲਿਸ ਇਸੇ ਤਰ੍ਹਾਂ ਦੇ ਕਾਰਨਾਮੇ ਕਰਕੇ ਹਮੇਸ਼ਾ ਹੀ ਪੰਜਾਬ ਦੇ ਵਿੱਚ ਮਸ਼ਹੂਰ ਰਹਿੰਦੀ ਹੈ ਇਸ ਕਹਾਵਤ ਨੂੰ ਕਹਿਣ ਲਈ ਸਾਨੂੰ ਮਜਬੂਰ ਹੋਣਾ ਪਿਆ ਕਿਉਂਕਿ ਅਸੀਂ ਖੁਦ ਵੀ ਯਾਨੀ ਕਿ ਸਾਡੀ ਪੂਰੀ ਟੀਮ ਖੁਦ ਵੀ ਉੱਥੇ 2 ਘੰਟੇ ਪੁਲਿਸ ਦੀ ਵੇਟ ਕਰਦੇ ਰਹੇ ਸਾਰੇ ਸੱਚਾਈ ਸਾਹਮਣੇ ਹੋਣ ਦੇ ਬਾਵਜੂਦ ਵੀ ਸੋ ਦਸਕੋ ਇਸ ਤੋਂ ਤਾਂ ਹੀ ਜ਼ਾਬਦਾਰ ਕਿ ਜੋ ਸਟੇਗ ਸ਼ੁਰੂ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਉਹਦੇ ਵਿੱਚ ਜਦੋਂ ਉਹ ਹੋਟਲ ਦਾ ਮੈਨੇਜਰ ਰਿਸੈਪਸ਼ਨ ਦੇ ਉੱਪਰ ਖੜਾ ਹੋ ਕੇ ਸਾਫ਼ ਤੌਰ ਦੇ ਉੱਪਰ ਕਹਿ ਰਿਹਾ ਹੈ ਕਿ ਸਾਡੀ ਸਾਰੀ ਸੈਟਿੰਗ ਹੈ ਸਾਰੇ ਪਾਸੇ ਸੈਟਿੰਗ ਹੈ ਐਸਐਸਪੀ ਸਾਹਿਬ ਦਾ ਨਾਮ ਤੱਕ ਵੀ ਉਸਨੇ ਲੀਤਾ ਸੋ ਇਸ ਕਾਰਵਾਈ ਦੇ ਵਿੱਚ ਇੰਨੀ ਢਿੱਲ ਕਿਉਂ ਸੀਗੀ ਇਹ ਤਾਂ ਖੁਦ ਪ੍ਰਸ਼ਾਸਨ ਦੱਸ ਸਕਦਾ ਹੈ ਲੇਕਿਨ ਇੰਨੀ ਵੇਟ ਕਿਉਂ ਕਰਨੀ ਪਈ ਹੁਣ ਇਹ ਵੀ ਦੇਖਣਾ ਹੋਊ ਕਿ ਇਸ ਤੋਂ ਬਾਅਦ ਵੀ ਕੋਈ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ ਕੇ ਇਸ ਖਬਰ ਦੇ ਚੱਲਣ ਦਾ ਕੋਈ ਅਸਰ ਪ੍ਰਸ਼ਾਸਨ ਤੇ ਪੈਂਦਾ ਜਾਂ ਨਹੀਂ ਪੈਂਦਾ ਸਤਿ ਸ਼ਕਸ਼ ਜਿਹੜਾ ਦੇਖਦੇ ਰਹਿਣਾ ਕਰੰਟਿਸ਼ੂ ਦੇ ਦੇਖਦੇ ਰਹਿਣਾ A1 ਪੰਜਾਬੀ ਨੇੜਰ ਨਿਰਪੱਖ ਤੇ ਨਵੀਂ ਸੋਚ